ਹਾਂਜੀ, ਹੈਲੋ ਫਰੈਂਡਸ, welcome ਹੈ YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਜੀ ਬਲਵਿੰਦਰ ਕੌਰ ਤੇ ਆਪਾਂ ਬਲੌਗ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਸ ਤੋਂ ਇਹ ਜਿਹੜੀ ਕਲਿੱਪ ਆ ਤੁਸੀਂ ਇੱਕ ਦਿਨ ਪਹਿਲਾਂ ਦੀ ਦੇਖ ਰਹੇ ਹੋ, ਕਿਉਂਕਿ ਕੱਲ੍ਹ ਆਪਣਾ ਬਲੌਗ ਨਹੀਂ ਆਇਆ। ਤੇ ਉਹ ਕਿਉਂ ਨਹੀਂ ਆਇਆ ਜੀ? ਇਸ ਟਾਈਮ ਮੈਂ ਕੱਟ ਰਹੀ ਹਾਂ ਜੀ ਫਲੀਆਂ, ਠੀਕ ਹੈ ਜੀ। ਫਲੀਆਂ ਕੱਟਣ ਤੱਕ ਮੈਂ ਜਮਾਂ ਬਿਲਕੁਲ ਠੀਕ ਸੀ, ਕੋਈ ਮੈਨੂੰ ਮਤਲਬ ਐਵੇਂ ਨਹੀਂ ਸੀ ਕਿ ਮੇਰੇ ਪੇਨ ਹੋ ਹੋਊਗਾ, ਮੈਨੂੰ ਯਾਦ ਚੇਤੇ ਵੀ ਨਹੀਂ ਸੀ ਵੀ ਮੈਨੂੰ ਮਾਇਗਰੇਨ ਦਾ ਦਰਦ ਹੋਊਗਾ। ਅਤੇ ਫਲੀਆਂ ਕੱਟਣ ਤੋਂ ਬਾਅਦ ਜਿਹੜਾ ਹੈਗਾ ਵੀ ਮਤਲਬ ਚਾਹ ਵਗੈਰਾ ਬਣਾਈ ਆ ਉੱਠ ਕੇ ਅਤੇ ਚਾਰ ਕੁ ਵਜੇ। ਇਹ ਟਾਈਮ ਜਿਹੜਾ ਹੈਗਾ ਤੁਸੀਂ ਢਾਈ ਤਿੰਨ ਦੇ ਵਿਚਾਲੇ ਕਹਿ ਸਕਦੇ ਹੋ ਜਦੋਂ ਮੈਂ ਫਲੀਆਂ ਕੱਟੀਆਂ ਨੇ, ਠੀਕ ਹੈ ਜੀ। ਫਲੀਆਂ ਕੱਟਣ 'ਤੇ ਵੀ ਕਾਫੀ ਟਾਈਮ ਲੱਗ ਗਿਆ, ਤੁਹਾਨੂੰ ਪਤਾ ਹੀ ਆ ਨਾ, ਇਹ ਵਾਲੀ ਫਲੀਆਂ ਕੱਟਣ ਦਾ ਟਾਈਮ ਲੱਗਦਾ। ਇਹ ਹੈਗੇ ਨੇ ਜੀ ਗਵਾਰਾ ਫਲੀ, ਠੀਕ ਹੈ ਜੀ। ਕਿਉਂਕਿ ਮੈਨੂੰ ਐਂ ਸੀਗਾ, ਮੈਂ ਕਿਹਾ ਚਲੋ ਕੱਟ ਕੇ ਰੱਖ ਦਿੰਦੀ ਹਾਂ। ਅਤੇ ਇਸ ਤੋਂ ਪਹਿਲਾਂ ਘਰ ਦੇ ਸਾਰੇ ਕੰਮ ਕੀਤੇ ਸਵੇਰੇ ਹੈ ਨਾ, ਫਿਰ ਉਸ ਤੋਂ ਬਾਅਦ ਸਬਜ਼ੀ ਬਣਾਈ ਜੀ ਆਲੂ ਮਟਰ ਦੀ, ਰੋਟੀ ਵਗੈਰਾ ਸਾਰਾ ਕੰਮ ਕੀਤਾ। ਅਤੇ ਸ਼ਾਮ ਨੂੰ ਬਹੁਤ ਜ਼ਿਆਦਾ ਤਬੀਅਤ ਖਰਾਬ ਹੋ ਗਈ, ਮਾਇਗਰੇਨ ਦਾ ਦਰਦ ਹੋਣ ਲੱਗ ਗਿਆ ਮੇਰੇ। ਅਤੇ ਮੈਂ ਮਤਲਬ ਕਿ ਦਰਦ ਦੀ ਮੇਰੇ ਕੋਲੋਂ ਨਾ ਦਵਾਈ ਖਤਮ ਹੋਈ ਪਈ ਸੀਗੀ ਮਾਇਗਰੇਨ ਦੀ, ਅਤੇ ਮੇਰੇ ਯਾਦ ਵੀ ਨਹੀਂ ਰਿਹਾ ਵੀ ਮੈਂ ਸਰਦਾਰ ਜੀ ਤੋਂ ਮੰਗਵਾ ਲਾਂ। ਅਤੇ ਮੈਂ ਚਲੋ ਪੇਨ ਕਿਲਰ ਲੈ ਲਿਆ ਸੀਗਾ, ਦਰਦ ਵਾਲਾ ਪਿਆ ਸੀਗਾ, ਅਤੇ ਉਹਦੇ ਨਾਲ ਮੈਨੂੰ ਬਿਲਕੁਲ ਵੀ ਫਰਕ ਨਹੀਂ ਪਿਆ। ਅਤੇ ਫਿਰ ਮੈਂ ਇੱਕ ਹੋਰ ਲੈਤੀ, ਫਿਰ ਉਹਦੇ ਨਾਲ ਵੀ ਫਰਕ ਨਹੀਂ ਪਿਆ। ਫਿਰ ਮੈਂ ਸਰਦਾਰ ਜੀ ਨੂੰ ਫੋਨ ਕੀਤਾ ਵੀ ਤੁਸੀਂ ਨਾ ਵੀ ਲੈ ਕੇ ਆਇਓ ਦਵਾਈ, ਅਤੇ ਫਿਰ ਉਹਨਾਂ ਉਹ ਦਵਾਈ ਲੈ ਕੇ ਆਏ। ਫਿਰ ਕਿਤੇ ਜਾ ਕੇ ਜਿਹੜੀ ਦਵਾਈ ਲਈ ਮੈਂ, ਉਹਦੇ ਨਾਲ ਮੈਨੂੰ ਫਰਕ ਪੈ ਗਿਆ ਸੀਗਾ। ਅਤੇ ਇਹਦੇ ਨਾਲ ਨਾ ਮਤਲਬ ਜੀਅ ਕੱਚਾ ਕੱਚਾ ਜਿਹਾ ਹੋਣ ਲੱਗ ਜਾਂਦਾ, ਉਲਟੀ ਵਾਂਗੂ ਹੁੰਦਾ ਗਾ, ਅਤੇ ਇਸ ਤਰ੍ਹਾਂ ਹੋਣ ਲੱਗ ਗਿਆ ਸੀ। ਫਿਰ ਮੈਂ ਸ਼ਾਮ ਦੀ ਰੋਟੀ ਨਹੀਂ ਸੀ ਬਣਾਈ। ਸ਼ਾਮ ਦੀ ਰੋਟੀ ਸੀ ਜਿਹੜੀ ਉਹ ਮੰਮੀ ਨੇ ਬਣਾਈ ਸੀ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਦੀਦੀ ਕੇ ਗਏ ਹੋਏ ਆ, ਦੀਦੀ ਕੋ ਆ ਗਏ ਸੀਗੇ ਚਾਰ ਕੁ ਵਜੇ, ਠੀਕ ਹੈ ਜੀ। ਅਤੇ ਫਿਰ ਉਹਨਾਂ ਨੇ ਰੋਟੀ ਉਹਨਾਂ ਨੇ ਰੋਟੀ ਰੂਟੀ ਬਣਾਈ ਸੀਗੀ ਸ਼ਾਮ ਦੀ, ਅਤੇ ਇਸ ਕਰਕੇ ਮੇਰਾ ਬਲੌਗ ਵੀ ਨਹੀਂ ਆਇਆ। ਅਤੇ ਮੈਂ ਬਸ ਥੋੜ੍ਹੀ ਜਿਹੀ ਕੋਈ ਜ਼ਿਆਦਾ ਉਸ ਤੋਂ ਬਾਅਦ ਕੋਈ ਕਲਿੱਪ ਬਣਾਈ ਹੋਈ ਨਹੀਂ ਹੈਗੀ। ਅਤੇ ਮੈਨੂੰ ਇਹ ਸੀਗਾ ਮੈਂ ਸ਼ਾਮ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰੂੰਗੀ, ਬਟ ਸੋਰੀ ਮੇਰੇ ਤੋਂ ਨਹੀਂ ਹੋਇਆ, ਕੱਲ੍ਹ ਬਲੌਗ ਨਹੀਂ ਆ ਸਕਿਆ ਇਸ ਕਾਰਨ। ਅਤੇ ਇੱਥੇ ਮੈਂ ਨਾ ਮਤਲਬ ਫਲੀਆਂ ਕੱਟਦੀ ਸੀ ਅਤੇ ਫਲੀਆਂ ਕੱਟਣ ਦੇ ਨਾਲ ਨਾਲ ਫਿਲਮ ਵੀ ਦੇਖ ਰਹੇ ਸੀ, ਪੰਜਾਬੀ ਫਿਲਮ ਲਾਈ ਹੋਈ ਸੀਗੀ, ਅੰਗਰੇਜ਼ ਮੂਵੀ ਦੇਖ ਰਹੇ ਸੀ ਅਸੀਂ। ਅਤੇ ਫਲੀਆਂ ਕੱਟੀ ਜਾ ਰਹੀਆਂ, ਦੇਖੋ ਹਾਲੇ ਵੀ ਫਲੀਆਂ ਜਿਹੜੀਆਂ ਪਈਆਂ ਨੇ, ਕਾਫੀ ਟਾਈਮ ਲੱਗ ਗਿਆ ਸੀ ਫਲੀਆਂ ਨੂੰ। ਜਿਹੜੀ ਇਹ ਵਾਲੀ ਕਲਿੱਪ ਮੈਂ ਥੋੜ੍ਹੀ ਜਿਹੀ ਲੈ ਲਈ ਸੀ ਜਦੋਂ ਮੈਂ ਮਤਲਬ ਦਵਾਈ ਲੈਣ ਤੋਂ ਬਾਅਦ ਥੋੜ੍ਹੀ ਜਿਹੀ ਠੀਕ ਹੋਈ ਸੀਗੀ, ਮਤਲਬ ਮੈਨੂੰ ਠੀਕ ਲੱਗ ਰਿਹਾ ਸੀ, ਬਟ ਪਰ ਫੋਨ ਵੱਲ ਦੇਖਿਆ ਵੀ ਨਹੀਂ ਸੀ ਜਾ ਰਿਹਾ, ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀ। ਅਤੇ ਪਰ ਮੈਂ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਸੀਗੀ ਤਾਂ ਕਿ ਮੈਂ ਵੀਡੀਓ ਬਣਾ ਕੇ ਜਿਹੜਾ ਹੈਗਾ ਤੁਹਾਡੇ ਨਾਲ ਸ਼ੇਅਰ ਕਰ ਸਕਾਂ, ਠੀਕ ਹੈ ਜੀ। ਪੇਨ ਬਹੁਤ ਜ਼ਿਆਦਾ ਹੁੰਦਾ ਹੈ, ਕਾਫੀ ਟਾਈਮ ਤੋਂ ਜਿਹੜੀ ਹੈਗਾ ਇਹ ਮਾਈਗ੍ਰੇਨ ਦਾ ਦਰਦ ਮੇਰੇ ਹੁੰਦਾ ਗਾ। ਅਤੇ ਇੱਧਰ ਤਰਨ ਸੁੱਤਾ ਪਿਆ ਸੀਗਾ ਜੀ ਮੇਰੇ ਨਾਲ।
ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਇੱਧਰਲੀ ਅੱਖ ਦੇ ਵਿੱਚ ਮੇਰੇ ਦਰਦ ਹੁੰਦਾ ਗਾ ਜੀ, ਅਤੇ ਬਹੁਤ ਜ਼ਿਆਦਾ ਹੁੰਦਾ ਗਾ ਦਰਦ ਜਦੋਂ ਹੋਣ ਲੱਗ ਜੇ। ਜੇ ਤਾਂ ਮਤਲਬ ਕਿ ਹੁੰਦੇ ਹੁੰਦੇ ਦਵਾਈ ਲੈ ਲਈਏ ਤਾਂ ਦਰਦ ਜਿਹੜਾ ਵੱਧਦਾ ਨਹੀਂ ਹੈਗਾ, ਜੇ ਨਾ ਲੈਤੀ ਜਾਵੇ ਦਵਾਈ ਫਿਰ ਬਹੁਤ ਜ਼ਿਆਦਾ ਦਰਦ ਜਿਹੜਾ ਵੱਧ ਜਾਂਦਾ, ਜਿਹਦੇ ਕਾਰਨ ਮੈਨੂੰ ਉਲਟੀ ਵੀ ਆਉਂਦੀ ਹੈ, ਜੀਅ ਵੀ ਕੱਚਾ ਕੱਚਾ ਹੁੰਦਾ ਗਾ ਅਤੇ ਸਿਰ ਦਾ ਜਿਹੜਾ ਦਰਦ ਹੁੰਦਾ ਬਹੁਤ ਬੁਰੀ ਹਾਲਤ ਨਾਲ ਹੁੰਦਾ। ਹਾਂਜੀ, hello friends, welcome YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਆਪਾਂ ਬਲੌਗ ਲੈ ਕੇ ਹਾਜ਼ਰ ਹੋ ਗਏ ਹਾਂ। ਸੋ ਫਰੈਂਡਸ, ਮਤਲਬ ਕੱਲ੍ਹ ਦੀ ਮਤਲਬ ਜਿਹੜੀ ਵੀਡੀਓ ਸੀਗੀ ਮੈਂ ਮਤਲਬ ਅਪਲੋਡ ਨਹੀਂ ਕਰ ਸਕੀ ਕਿਉਂਕਿ ਮੈਂ ਕੋਈ ਬਲੌਗ ਨਹੀਂ ਸੀ ਬਣਾਇਆ, ਬਸ ਇੱਕ ਦੋ ਕਲਿੱਪ ਬਣਾਈ ਸੀਗੀ। ਉਸ ਤੋਂ ਬਾਅਦ ਨਾ ਮੇਰੇ ਸਿਰ 'ਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ ਸੀ, ਮਤਲਬ ਮਾਇਗਰੇਨ ਦਾ ਮੇਰੇ ਦਰਦ ਉੱਠ ਖੜ੍ਹਿਆ ਸੀਗਾ। ਅਤੇ ਮੇਰੇ ਕੋਲ ਨਾ ਦਰਦ ਦੀ ਦਵਾਈ ਪਈ ਸੀ, ਜਿਹੜੀ ਆਮ ਹੁੰਦੀ ਦਰਦ ਦੀ ਦਵਾਈ, ਪੈਰਾਸੀਟਾਮੋਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਮੈਂ ਦਵਾਈ ਲਈ ਅਤੇ ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ ਹੈਗਾ। ਫਿਰ ਮੈਂ ਇੱਕ ਗੋਲੀ ਹੋਰ ਲੈਤੀ, ਉਹਦੇ ਨਾਲ ਵੀ ਮੈਨੂੰ ਫਰਕ ਨਹੀਂ ਪਿਆ। ਅਤੇ ਕੱਲ੍ਹ ਨੂੰ ਬਹੁਤ ਜ਼ਿਆਦਾ ਪੇਨ ਹੋਣ ਲੱਗ ਗਿਆ, ਮਤਲਬ ਚਾਰ ਕੁ ਵਜੇ ਸ਼ਾਮ ਨੂੰ ਜਦੋਂ ਮੈਂ ਚਾਹ ਬਣਾਈ, ਚਾਹ ਤਾਂ ਬਣਾ ਤੀ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਮੈਂ ਕਿੱਥੇ ਪਈ ਹਾਂ, ਮਤਲਬ ਬਹੁਤ ਜ਼ਿਆਦਾ ਦਰਦ ਹੋਇਆ। ਫਿਰ ਸਰਦਾਰ ਜੀ ਆਏ, ਮਤਲਬ ਉਹਨਾਂ ਨੂੰ ਉਹਨਾਂ ਦਾ ਫੋਨ ਆਇਆ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਐਵੇਂ ਕਰਕੇ ਮੇਰੇ ਬਹੁਤ ਜ਼ਿਆਦਾ ਪੇਨ ਹੋ ਰਹੀ ਆ, ਵੀ ਤੁਸੀਂ ਜਲਦੀ ਮੇਰੀ ਦਵਾਈ ਲੈ ਕੇ ਆਓ, ਹੈ ਨਾ। ਚਲੋ ਦਵਾਈ ਲੈ ਕੇ ਆਏ, ਫਿਰ ਮੈਂ ਦਵਾਈ ਵਗੈਰਾ ਲੈਤੀ ਅਤੇ ਬਸ ਫਿਰ ਮੈਂ ਨਾ ਅੱਜ ਵੀ ਜ਼ਿਆਦਾ ਠੀਕ ਨਹੀਂ ਸੀਗੀ, ਮਤਲਬ ਹੁਣ ਵੀ ਟਾਈਮ ਜਿਹੜਾ ਹੈਗਾ ਸਵਾ ਸੱਤ ਵਜੇ ਦਾ ਟਾਈਮ ਹੋ ਚੁੱਕਿਆ। ਸਵੇਰ ਤੋਂ ਕੋਈ ਵਲੋਗ ਨਹੀਂ ਬਣਾਇਆ ਮੈਂ, ਬਸ ਮਤਲਬ ਕੰਮ ਕਾਰ ਕਰੇ ਆ ਬਸ ਘਰ ਦੇ, ਅਤੇ ਮਤਲਬ ਰੈਸਟ ਹੀ ਕੀਤੀ ਹੈ ਜ਼ਿਆਦਾ, ਕਿਉਂਕਿ ਅੱਖ 'ਚ ਨਾ ਦਰਦ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ ਅਤੇ ਬਸ ਫਿਰ ਇੱਕਦਮ ਮਤਲਬ ਉਹ ਹੋਣ ਲੱਗ ਜਾਂਦੀ ਹੈ ਘਬਰਾਹਟ ਅਤੇ ਉਲਟੀ ਵਾਂਗ ਹੋਣ ਲੱਗ ਜਾਂਦੀ ਹੈ। ਸੋ ਮਾਈਗ੍ਰੇਨ ਵਾਲਿਆਂ ਨੂੰ ਪਤਾ ਹੀ ਹੋਊਗਾ, ਜਿਹਨਾਂ ਨੂੰ ਮਾਈਗ੍ਰੇਨ ਦੀ ਹੈ ਨਾ ਪ੍ਰੋਬਲਮ ਆ, ਉਹਨਾਂ ਨੂੰ ਮਤਲਬ ਇਸ ਤਰ੍ਹਾਂ ਹੀ ਹੁੰਦਾ ਗਾ ਵੀ ਉਲਟੀ ਆਉਂਦੀ ਹੈ ਤਾਂ ਹੀ ਜਾ ਕੇ ਥੋੜ੍ਹਾ ਜਿਹਾ ਰਾਹਤ ਮਿਲਦੀ ਹੈ। ਅਤੇ ਟਾਈਮ ਸਵਾ ਸੱਤ ਵਜੇ ਦਾ ਅਤੇ ਆਪਾਂ ਚੱਲਦੇ ਕਿਚਨ 'ਚ। ਅਤੇ ਸਬਜ਼ੀ ਬਣੀ ਪਈ, ਅੱਜ ਸਬਜ਼ੀ ਬਣਾਈ ਸੀ ਚੌਲ ਗਵਾਰਾ ਫਲੀ, ਅਤੇ ਗਵਾਰਾ ਫਲੀ ਸਬਜ਼ੀ ਦੁਪਹਿਰੇ ਬਣਾਈ ਸੀ, ਤੁਹਾਨੂੰ ਪਤਾ ਹੀ ਥੋੜ੍ਹੀ ਜਿਹੀ ਬਣ ਜਾਂਦੀ ਉਹ ਤਾਂ ਹੈ ਨਾ। ਅਤੇ ਸਬਜ਼ੀ ਪਈ ਆ, ਪਰ ਮੈਂ ਦਾਲ ਬਣਾਉਂਗੀ ਨਾਲ, ਅਤੇ ਸਰਦਾਰ ਜੀ ਨੂੰ ਕਹੂੰਗੀ ਤੁਸੀਂ ਦਾਲ ਲੈ ਆਇਓ, ਕਿਉਂਕਿ ਨਾ ਮੂੰਗੀ ਮਸਰੀ ਦੀ ਦਾਲ ਖਤਮ ਹੋ ਗਈ। ਧੋਈ ਮੂੰਗੀ ਦਾਲ ਬਣਾਉਂਦੇ ਹੁੰਦੇ ਹਾਂ ਅਸੀਂ, ਮੂੰਗੀ ਮਸਰੀ ਦੀ ਦਾਲ ਨਹੀਂ ਧਰਦੇ, ਅਤੇ ਉਹ ਦਾਲ ਖਤਮ ਹੋਈ ਪਈ ਹੈ। ਅਤੇ ਮੈਂ ਸਰਦਾਰ ਜੀ ਨੂੰ ਕਹੂੰਗੀ ਤੁਸੀਂ ਦਾਲ ਲੈ ਆਇਓ, ਫਿਰ ਆਪਾਂ ਦਾਲ ਬਣਾਵਾਂਗੇ। ਉਸ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਆਟਾ ਗੁੰਨ ਕੇ ਰੋਟੀ ਬਣਾਉਣੀ ਆ। ਅਤੇ ਇੱਕ ਤੁਹਾਡੇ ਨਾਲ ਮੈਂ ਰੈਸਪੀ ਸਾਂਝੀ ਕਰੂੰਗੀ, ਠੀਕ ਆ ਜੀ। ਅਤੇ ਆਪਾਂ ਉਹ ਬਣਾਉਣੇ ਚੱਲਦੇ ਹਾਂ ਵੀ ਆਪਾਂ ਕਿਚਨ 'ਚ। ਅਤੇ ਨੂਰ ਇੱਧਰ ਸੁੱਤੀ ਪਈ ਆ, ਨੂਰ ਮੈਂ ਉਠਾ ਕੇ ਵੀ ਗਈ ਹਾਂ, ਉੱਠੀ ਨਹੀਂ ਹੈਗੀ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਤਾਂ ਨਾ ਵੀ ਇਹ ਕੁਛ ਨਾ ਮਤਲਬ ਐਵੇਂ ਹੋ ਜਾਂਦਾ ਫਰੈਂਡਸ, ਰਾਤ ਨੂੰ ਕੰਮ ਨਾ ਮਤਲਬ ਰਾਤ ਨੂੰ ਲੇਟ ਹੋ ਜਾਂਦਾ ਵਾ ਕੰਮ, ਅਤੇ ਸਵੇਰੇ ਜਿਹੜਾ ਹੈਗਾ ਜਲਦੀ ਜਾਂਦੀ ਹੈਗੀ ਖੇਡਣ ਵਾਸਤੇ ਹੈ ਨਾ, ਉਹਦੇ ਕਰਕੇ ਮੈਨੂੰ ਲੱਗਦਾ ਸ਼ਾਇਦ ਨੀਂਦ ਪੂਰੀ ਕਰ ਲਈ। ਮੈਂ ਵੀ ਹੁਣੇ ਉਠਾਇਆ ਅਤੇ ਮੈਂ ਕਿਹਾ ਚਲੋ ਨੀਂਦ ਪੂਰੀ ਕਰ ਲੈਣ ਦਿਓ, ਹੁਣ ਉੱਠ ਕੇ ਜਿਹੜਾ ਉਹਦਾ ਕੰਮ ਕਰ ਲੂਗੀ ਇਹ ਹੈ ਨਾ ਸਕੂਲ ਦਾ। ਅਤੇ ਤਰਨ ਦਾ ਵੀ ਹਜੇ ਕੰਮ ਕਰਨ ਵਾਲਾ ਰਹਿੰਦਾ ਵਾ ਸਕੂਲ ਦਾ, ਕਿਉਂਕਿ ਤਰਨ ਨੂੰ ਵੀ ਲੋਰੀ ਕੰਮ ਕਰਵਾਉਂਦੀ ਹੁੰਦੀ ਹੈ, ਠੀਕ ਹੈ ਜੀ। ਅਤੇ ਕਮਰਾ ਆਪਣਾ ਬਿਲਕੁਲ ਸੈੱਟ ਆ ਵਾ, ਠੀਕ ਹੈ। ਚਲੋ ਜੀ ਚੱਲਦੇ ਕਿਚਨ 'ਚ।
ਤੇਰੀ ਮੈਂ ਤੁਹਾਡੇ ਨਾਲ ਲੱਗੀ ਗੱਲਾਂ ਕਰਨ ਤੇ ਇੱਧਰੋਂ ਦੁੱਧ ਨਾ ਰੱਖ ਕੇ ਗਈ ਸੀ ਉਬਲਣ ਵਾਸਤੇ, ਦੁੱਧ ਨੂੰ ਉਬਾਲੀ ਆ ਰਹੀ, ਦੇਖੋ ਤੁਸੀਂ।
ਹਾਂ, ਫਿਰ ਕੱਲ ਉਧਰੋਂ ਉਹਨਾਂ ਨੇ
ਪਹਿਲਾਂ ਆਪਾਂ ਸਾਫ਼ ਕਰ ਲਾਂਗੇ, ਠੀਕ ਹੈ।
ਫਿਰ ਜਦੋਂ ਲੈ ਕੇ ਆਏ ਨੇ, ਉਦੋਂ ਉਹਨਾਂ ਦੀ ਗੱਡੀ ਮੂਹਰੇ ਮੂਹਰੇ
ਤੇ ਇੱਧਰ ਮੈਂ ਆਟਾ ਵੀ ਰੱਖ ਕੇ ਗਈ ਸੀ ਕੱਢ ਕੇ, ਮੈਂ ਕਿਹਾ ਚਲੋ ਆਟਾ ਗੁੰਨ ਲਾਂਗੇ।
ਕਹਿੰਦੇ ਵੀ ਅਸੀਂ ਕਹਿੰਦੇ ਲੱਭ
ਤੇ ਚਲੋ ਜੀ, ਫਿਰ ਆਪਾਂ ਨਾ ਇੱਧਰ ਲਾ ਲਈਏ, ਕੈਮਰਾ ਸੈੱਟ ਕਰ ਲਈਏ।
ਜਾਂਦੇ ਹੈਗੇ।
ਤੇ ਮੈਂ ਨਾ ਇੱਧਰ ਦੁੱਧ ਦੁੱਧ ਧਰਿਆ ਹੋਇਆ ਸੀਗਾ, ਮਤਲਬ ਦੁੱਧ ਜਿਹੜਾ ਧਰਿਆ ਸੀਗਾ ਨਾ, ਇਹ ਦੁੱਧ ਵੈਸੇ ਤਾਂ ਉਬਾਲਿਆ ਹੋਇਆ ਸੀਗਾ। ਅਤੇ ਮੈਂ ਤੁਹਾਡੇ ਨਾਲ ਗੱਲਾਂ ਕਰਨ ਲੱਗ ਗਈ ਅੰਦਰ ਜਾ ਕੇ, ਮੈਂ ਕਿਹਾ ਚਲੋ ਵਲੋਗ ਸਟਾਰਟ ਕਰ ਲਈਏ। ਅਤੇ ਦੁੱਧ ਜਿਹੜਾ ਸੀਗਾ ਮੇਰਾ ਉਬਲ ਗਿਆ ਸੀ ਅਤੇ ਗੈਸ ਵੀ ਹੁਣ ਮੈਂ ਸਾਫ਼ ਕਰਨਾ ਪਊਗਾ। ਚਲੋ ਸਾਫ਼ ਕਰ ਲੈਂਦੇ ਜੀ ਗੈਸ। ਅਤੇ ਦੁੱਧ ਜਿਹੜਾ ਸੀਗਾ ਨਿਕਲ ਕੇ ਬਾਹਰ ਆ ਗਿਆ ਸੀ, ਬਿਲਕੁਲ ਥੱਲੇ ਆ ਗਿਆ ਸੀਗਾ ਗੈਸ ਦੇ ਨੀਚੇ। ਤਾਂ ਮੈਂ ਸਾਰਾ ਜਿਹੜਾ ਹੈਗਾ ਗੈਸ ਵਗੈਰਾ ਸਾਫ਼ ਕਰੂੰਗੀ ਜੀ, ਸੈਲਫ ਸਾਫ਼ ਕਰੂੰਗੀ। ਅਤੇ ਇਸ ਤਰ੍ਹਾਂ ਜਦੋਂ ਹੈ ਨਾ ਕੰਮ ਹੋ ਜਾਂਦਾ ਤਾਂ ਗੁੱਸਾ ਵੀ ਬਹੁਤ ਆਉਂਦਾ ਗਾ ਅਤੇ ਕੰਮ ਵੀ ਜਿਹੜਾ ਆਪਣਾ ਵੱਧ ਜਾਂਦਾ ਗਾ ਹੈ ਨਾ। ਅਤੇ ਇਹ ਜਿਹੜਾ ਦੁੱਧ ਸੀਗਾ, ਇਹ ਮੈਂ ਤਾਂ ਕਰਕੇ ਗਰਮ ਕਰ ਰਹੀ ਸੀ, ਮੈਂ ਤੁਹਾਡੇ ਨਾਲ ਕਰਨੀ ਸੀ ਜੀ ਰੈਸਪੀ ਸਾਂਝੀ, ਜਾਣੀ ਕਿ ਆਈਸਕ੍ਰੀਮ ਦੀ। ਅਤੇ ਆਪਾਂ ਆਈਸਕ੍ਰੀਮ ਜਿਹੜੀ ਹੈਗੀ ਹੈਗੀ ਉਹ ਜਮਾਵਾਂਗੇ, ਠੀਕ ਹੈ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਜਿਹੜੀ ਆਈਸਕ੍ਰੀਮ ਆ, ਇਹ ਮਾਰਕੀਟ ਦੇ ਵਿੱਚੋਂ ਮੈਂ ਲੈ ਕੇ ਆਈ ਸੀ। ਬਸ ਇਹਦੇ ਵਿੱਚ ਕੁਛ ਨਹੀਂ ਕਰਨਾ ਹੁੰਦਾ ਹੈਗਾ, ਤੁਹਾਨੂੰ ਦਿਖਾਉਂਗੀ ਜੀ ਮੈਂ ਅੱਗੇ। ਲਓ ਜੀ, ਮਾਰਕੀਟ ਦੇ ਵਿੱਚੋਂ ਮੈਂ ਆਈਸਕ੍ਰੀਮ ਲੈ ਕੇ ਆਈ ਸੀ। ਇਹ ਵਾਲੀ ਆਈਸਕ੍ਰੀਮ ਜਿਹੜੀ ਡੀ ਮਾਰਟ ਦੇ ਵਿੱਚੋਂ ਮੈਨੂੰ ਥਰਟੀ ਰੁਪੀਸ ਦੀ ਮਿਲੀ ਸੀ, ਜਾਣੀ ਕਿ ਤੀਹ ਰੁਪਏ ਦੀ ਮਿਲੀ ਸੀ। ਮਤਲਬ ਕਿ ਹੈ ਨਾ ਇਹ ਮਤਲਬ ਇੱਕ ਨਾਲ ਇੱਕ ਫਰੀ ਸੀਗੀ ਅਤੇ ਸੱਠ ਰੁਪਏ ਦੀ ਮਿਲੀ ਸੀ, ਮਤਲਬ ਕਿ ਇੱਕ ਨਾਲ ਇੱਕ ਫਰੀ ਸੀ, ਤੀਹ ਰੁਪਏ ਦੀ ਪੈ ਗਈ ਫਿਰ ਤਾਂ ਆਪਾਂ ਨੂੰ ਨਾ ਇਹ ਵਾਲੀ ਦੂਸਰੀ ਤੀਹ ਰੁਪਏ ਦੀ ਪੈ ਗਈ ਹੈ ਨਾ। ਅਤੇ ਇੱਧਰ ਆਪਾਂ ਦੁੱਧ ਗਰਮ ਕਰਨ ਵਾਸਤੇ ਰੱਖ ਦਿੱਤਾ, ਦੁੱਧ ਤਾਂ ਗਰਮ ਹੀ ਸੀਗਾ ਬਸ, ਮਤਲਬ ਤੁਹਾਡੇ ਸਾਹਮਣੇ ਦੇਖਿਆ ਹੀ ਤੁਸੀਂ, ਉਬਲ ਗਿਆ ਸੀ ਦੁੱਧ। ਅਤੇ ਬਸ ਇਹ ਪੈਕਟ ਖੋਲ੍ਹ ਕੇ ਆਪਾਂ ਇਹਦੇ ਵਿੱਚ ਘੋਲਣਾ ਗਾ। ਲਓ ਜੀ, ਅਤੇ ਇਹ ਨਾ ਮਤਲਬ ਚਾਕਲੇਟ ਫਲੇਵਰ ਦਾ ਸੀਗਾ। ਅਤੇ ਦੂਸਰੀ ਸਾਈਡ ਆਪਣੀ ਸਬਜ਼ੀ ਬਣੀ ਪਈ ਸੀ ਜੀ ਗਵਾਰਾ ਫਲੀ ਦੀ, ਠੀਕ ਹੈ ਜੀ। ਅਤੇ ਬਸ ਤੁਹਾਡੇ ਤੁਹਾਨੂੰ ਮੈਂ ਰੇਟ ਦਿਖਾ ਰਹੀ ਸੀਗੀ ਅਤੇ ਇਹਦਾ ਰੇਟ ਸਿਕਸਟੀ ਲਿਖਿਆ ਹੋਇਆ ਸੀਗਾ ਇੱਥੇ, ਮਤਲਬ ਸਿਕਸਟੀ ਰੁਪਏ ਦੀ, ਮਤਲਬ ਜੇ ਆਪਾਂ ਲੈਂਦੇ ਹਾਂ ਇੱਕ ਤਾਂ ਮਤਲਬ ਇੱਕ ਦੇ ਨਾਲ ਇੱਕ ਫਰੀ ਸੀ। ਲਓ ਜੀ, ਇਹਦੇ ਵਿੱਚ ਆਪਾਂ ਪੈਕਟ ਨੂੰ ਪਾ ਦੇਣਾ ਅਤੇ ਨਾਲ ਦੀ ਨਾਲ ਹਿਲਾ ਲੈਣਾ, ਬਸ ਕੁਛ ਨਹੀਂ ਕਰਨਾ। ਜੇ ਤੁਸੀਂ ਡਰਾਈ ਫਰੂਟ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਪਾ ਲਿਓ ਜੀ, ਮੈਂ ਕੋਈ ਡਰਾਈ ਫਰੂਟ ਐਡ ਨਹੀਂ ਕੀਤਾ ਸੀ, ਬਸ ਮੈਂ ਸਿੰਪਲੀ ਜਿਹੜੀ ਸਿੰਪਲ ਜਿਹੀ ਰੈਸਪੀ ਬਣਾਈ ਸੀਗੀ। ਦੇਖੋ ਤੁਸੀਂ ਕਲਰ ਇਹਦਾ ਹੈ ਨਾ ਬਿਲਕੁਲ ਮਤਲਬ ਆਇਆ ਸੀਗਾ, ਬਹੁਤ ਸੋਹਣਾ ਜਿਹਾ ਕਲਰ ਆਇਆ ਸੀ ਅਤੇ ਸਮੈਲ ਵੀ ਬਹੁਤ ਜ਼ਿਆਦਾ ਸੋਹਣੀ ਆ ਰਹੀ ਸੀ। ਅਤੇ ਲਓ ਜੀ, ਬਸ ਇਹਨੂੰ ਆਪਾਂ ਦੋ ਤਿੰਨ ਮਿੰਟ ਹੀ ਪਕਾਉਣਾ ਗਾ, ਜ਼ਿਆਦਾ ਨਹੀਂ ਪਕਾਉਣਾ ਹੈਗਾ ਵੀ ਕੋਈ ਐ ਨਹੀਂ ਹੈਗਾ ਵੀ ਦਸ ਮਿੰਟ ਪਕਾਉਣਾ ਗਾ ਜਾਂ ਪੰਜ ਮਿੰਟ ਪਕਾਉਣਾ, ਕੋਈ ਹੈ ਨਹੀਂ, ਬਸ ਸਿਰਫ ਦੋ ਮਿੰਟ ਹੀ ਜਿਹੜਾ ਹੈਗਾ ਆਪਾਂ ਇਹਨੂੰ ਸੇਕ ਲਵਾਉਣਾ ਗਾ, ਠੀਕ ਹੈ ਜੀ। ਲਓ ਜੀ, ਇਹ ਮਤਲਬ ਇਸ ਤਰ੍ਹਾਂ ਇਹਨੂੰ ਕਰਨਾ ਗਾ, ਗੈਸ ਕਰਨਾ ਬੰਦ ਅਤੇ ਇਹਨੂੰ ਆਪਾਂ ਨੀਚੇ ਲਾ ਲੈਣਾ।
ਠੀਕ ਹੈ ਜੀ। ਇਹਦੀ ਆਪਾਂ ਵੇਟ ਕਰਾਂਗੇ ਜੀ ਠੰਡਾ ਹੋਣ 'ਤੇ, ਕਿਉਂਕਿ ਮੈਨੇ ਬਣਾਉਣੀ ਸੀ ਰੋਟੀ ਹੁਣ ਇਸ ਤੋਂ ਬਾਅਦ, ਠੀਕ ਆ। ਆਪਾਂ ਕਿਚਨ 'ਚ ਕੰਮ ਕਰਨੇ ਨੇ, ਭਾਂਡੇ ਵਗੈਰਾ ਮਾਂਜਣੇ ਆ, ਹੈ ਨਾ, ਰੋਟੀ ਵਗੈਰਾ ਬਣਾਉਣੀ ਹੈ, ਤਾਂ ਮੈਨੂੰ ਇਹ ਸੀਗਾ ਚਲੋ ਉਦੋਂ ਤੱਕ ਠੰਡਾ ਹੋ ਜਾਊਗਾ ਅਤੇ ਹੈ ਨਾ, ਜੇ ਜਲਦੀ ਹੈਗੀ ਤਾਂ ਆਪਾਂ ਠੰਡੇ ਪਾਣੀ ਦੇ ਵਿੱਚ ਰੱਖ ਕੇ ਉਹਨੂੰ ਠੰਡਾ ਕਰ ਸਕਦੇ ਹਾਂ, ਠੀਕ ਆ। ਅਤੇ ਇੱਧਰ ਮੇਰਾ ਆਟਾ ਛਾਣ ਕੇ ਰੱਖਿਆ ਪਿਆ ਜੀ, ਮੈਂ ਆਟਾ ਗੁੰਨੂੰਗੀ। ਅਤੇ ਫਰੈਂਡਸ, ਜਦੋਂ ਮੈਂ ਇਹਦੇ ਵਿੱਚ ਮਤਲਬ ਦੇਖਿਆ, ਮੈਂ ਕਿਹਾ ਚਲੋ ਮਿੱਠਾ ਚੈੱਕ ਕਰ ਲਾਂ, ਮਿੱਠਾ ਠੀਕ ਆ। ਮਿੱਠਾ ਠੀਕ ਨਹੀਂ ਸੀ, ਮਿੱਠਾ ਉਹ ਘੱਟ ਸੀਗਾ ਅਤੇ ਮੈਂ ਇਹਦੇ ਵਿੱਚ ਖੰਡ ਪਾਈ ਹੈ ਜੀ ਟੇਸਟ ਦੇ ਅਕੋਰਡਿੰਗ, ਠੀਕ ਹੈ ਜੀ। ਇੱਧਰ ਆਪਣਾ ਆਟਾ ਵਗੈਰਾ ਵੀ ਗੁੰਨ ਲਿਆ ਸੀਗਾ ਅਤੇ ਇਹਨੂੰ ਰੈਸਟ ਵੀ ਮਿਲ ਗਈ ਸੀਗੀ ਤਿੰਨ ਚਾਰ ਮਿੰਟ ਦੀ। ਅਤੇ ਲਓ ਜੀ, ਹੁਣ ਇਹਨੂੰ ਮੁੱਕੀ ਦੇ ਕੇ ਬਿਲਕੁਲ ਆਟਾ ਜਿਹੜਾ ਹੈਗਾ ਆਪਣਾ ਬਿਲਕੁਲ ਸੋਫਟ ਹੋ ਜਾਊਗਾ, ਠੀਕ ਹੈ ਜੀ। ਅਤੇ ਬਸ ਹੁਣ ਆਪਾਂ ਰੋਟੀਆਂ ਬਣਾ ਲਾਂਗੇ ਜੀ। ਅਤੇ ਬਸ ਜਦੋਂ ਠੰਡਾ ਹੋ ਜਾਊਗਾ, ਇਹਨੂੰ ਆਪਾਂ ਜੰਮਣ ਵਾਸਤੇ ਰੱਖ ਦਾਂਗੇ, ਠੀਕ ਹੈ ਜੀ। ਅਤੇ ਇਸ ਤੋਂ ਪਹਿਲਾਂ ਜਿਹੜਾ ਹੈਗਾ ਮੈਂ ਬਰਤਨ ਸਾਫ਼ ਕਰੂੰਗੀ। ਲਓ ਜੀ, ਸਾਰੇ ਕੰਮ ਨਿਬੜ ਗਏ, ਮਤਲਬ ਕਿ ਰੋਟੀ ਵਗੈਰਾ ਬਣਾ ਲਈ ਆਪਾਂ ਅਤੇ ਆਪਣਾ ਜਿਹੜਾ ਘੋਲ ਆ ਮੈਂ ਚੈੱਕ ਕਰ ਰਹੀ ਸੀ ਵੀ ਠੰਡਾ ਹੋ ਗਿਆ, ਅਤੇ ਬਿਲਕੁਲ ਠੰਡਾ ਹੋ ਗਿਆ ਸੀ ਜੀ। ਹੁਣ ਆਪਾਂ ਇਹਨੂੰ ਮਤਲਬ ਕਿ ਨਾ ਪਹਿਲਾਂ ਦੇਖੋ ਜੀ, ਰੋਟੀਆਂ ਬਣ ਗਈਆਂ ਆਪਣੀਆਂ। ਪਹਿਲਾਂ ਮੈਂ ਸੈਲਫ ਵਗੈਰਾ ਸਾਫ਼ ਕਰੂੰਗੀ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਜਿਹੜਾ ਘੋਲ ਆ ਉਹ ਮਤਲਬ ਆਈਸਕ੍ਰੀਮ ਵਾਲਾ, ਉਹ ਆਪਾਂ ਮਤਲਬ ਕਿ ਲੈ ਕੇ ਆਉਣੇ ਹੈਗੇ ਮੋਲਡ ਚੱਕ ਕੇ ਅਤੇ ਉਹਦੇ ਵਿੱਚ ਜਮਾਉਣੇ ਹੈਗੇ, ਠੀਕ ਹੈ ਜੀ।
ਹਾਂਜੀ, ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਗਈ ਜੀ। ਆਪਾਂ ਮਤਲਬ ਅੱਗੇ ਇੱਥੋਂ ਹੀ ਸਟਾਰਟ ਕਰ ਲਾਂਗੇ ਜੀ ਵੀਡੀਓ, ਤੇ ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਹਨਾ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।